ਕੈਬਨਿਟ ਮੰਤਰੀ ਜਿੰਪਾ ਨੇ ਪਿੰਡ ਬਜਵਾੜਾ ਤੇ ਕਿਲਾ ਬਿਰੂਨ 'ਚ ਸੀਵਰੇਜ਼ ਸਿਸਟਮ ਪ੍ਰੋਜੈਕਟ ਦੀ ਕਰਵਾਈ ਸ਼ੁਰੂਆਤ। ਤਿੰਨ ਹਜ਼ਾਰ ਬਿਆਸੀ ਦਸ਼ਮਲਵ ਸੱਤ ਸੱਤ ਲੱਖ ਰੁਪਏ ਦੀ ਲਾਗਤ ਨਾਲ ਉਕਤ ਦੋਵੇਂ ਪਿੰਡਾਂ 'ਚ ਸੀਵਰੇਜ਼ ਸਿਸਟਮ ਪਾਉਣ ਦਾ ਕਾਰਜ ਡੇਢ ਸਾਲ 'ਚ ਹੋਵੇਗਾ ਪੂਰਾ।
ਅੱਜ ਬੜਾ ਖੁਸ਼ੀ ਦਾ ਮੌਕਾ ਆ ਕਿ ਬਹੁਤ ਹੀ ਇਤਿਹਾਸਕ ਪਿੰਡ ਪਿੰਡ ਬਜਵਾੜਾ, ਜਿਹੜਾ ਕਿ ਕਿਸੇ ਵੇਲੇ ਸ਼ਹਿਰ ਦੇ ਰੂਪ 'ਚ ਸੀਗਾ, ਔਰ ਬੜੀ ਕਿਰਪਾ ਹੋਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਕਿ ਉਹਨਾਂ ਨੇ ਜਿੱਥੇ ਜ਼ਿਲ੍ਹੇ ਨੂੰ ਅੱਠ ਸੌ ਸਤਾਹਠ ਕਰੋੜ ਰੁਪਇਆ ਟੋਟਲ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਦਿੱਤਾ, ਜਿਹਦਾ ਮਾਨਯੋਗ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਸੀਐਮ ਦਿੱਲੀ ਸੁਪਰੀਮੋ ਸਾਹਿਬ ਸਾਡੇ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਹੁਸ਼ਿਆਰਪੁਰ ਚ ਆ ਕੇ ਕੋਈ ਤਕਰੀਬਨ ਪੰਜਾਹ ਹਜ਼ਾਰ ਦੇ ਇਕੱਠ ਦੇ ਅੱਗੇ ਉਹ ਕਰਕੇ ਉਸ ਸੰਬੰਧ ਦੇ ਵਿੱਚ ਜਿਹੜਾ ਤਕਰੀਬਨ ਇਕੱਤੀ ਕਰੋੜ ਦੇ ਲਾਗੇ ਪੈਸੇ ਦੇ ਨਾਲ ਜਿਹੜਾ ਸੀਵਰ ਦੋ ਪਿੰਡ ਕਵਰ ਹੋ ਜਾਣੇ ਆ ਔਰ ਪੰਦਰਾਂ ਹਜ਼ਾਰ ਤੋਂ ਜ਼ਿਆਦਾ ਦੀ ਆਬਾਦੀ ਨੂੰ ਇਹਦਾ ਫਾਇਦਾ ਹੋਣਾ। ਕਿਉਂ ਐਕਚੁਅਲੀ ਕੀ ਅੱਜ ਸ਼ਹਿਰ ਔਰ ਪਿੰਡ ਜਿਹੜੇ ਆ ਨਾਲ ਨਾਲ ਲੱਗਦਾ ਹੈਗਾ ਇਹ। ਔਰ ਦੂਜੀ ਗੱਲ ਆ, ਸ਼ਹਿ- ਪਿੰਡਾਂ ਦੇ ਵਿੱਚ ਵੀ ਉਹੀ ਚੀਜ਼ਾਂ ਚਾਹੀਦੀਆਂ ਜਿਹੜੀਆਂ ਸ਼ਹਿਰਾਂ ਦੇ ਵਿੱਚ ਸੀਗੀਆਂ, ਜਿਹਦਾ ਸੀਵਰੇਜ ਖਾਸ ਤੌਰ ਤੇ ਉੱਤੇ। ਔਰ ਇਹਦੇ ਲਈ ਮੈਂ ਸਾਰੇ ਹੀ ਸਰਪੰਚ ਸਾਹਿਬਾਨ, ਪਿੰਡ ਦੇ ਪੰਚ ਸਾਹਿਬਾਨ, ਇਲਾਕੇ ਦੇ ਸੱਜਣ, ਆਪਣੇ ਮਹਿਕਮੇ ਦੇ ਮੇਰੇ ਅਫਸਰ, ਐਸਆਈ ਸਾਹਿਬਾਨ, ਐਕਸੀਅਨ ਸਾਹਿਬਾਨ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਰਲ ਮਿਲ ਕੇ ਉੱਥੇ, ਕਿਉਂਕਿ ਸਾਨੂੰ ਜਗ੍ਹਾ ਦੀ ਲੋੜ ਸੀਗੀ ਔਰ ਵੱਡੀ ਗੱਲ ਹੈ ਜਗ੍ਹਾ ਵੀ ਖਰੀਦੀ ਗਈ ਇਹਦੇ ਲਈ। ਪਿੰਡ 'ਚ ਜਗ੍ਹਾ ਅਵੇਲੇਬਲ ਨਹੀਂ ਸੀ ਜਿਹੜੀ ਸੂਟੇਬਲ ਜਗ੍ਹਾ ਸੀ ਈਟੀਪੀ ਪਲਾਂਟ ਦੇ ਲਈ, ਐਸਟੀਪੀ ਲਈ। ਉਹ ਵੀ ਵੱਡੀ ਗੱਲ ਹੈ, ਸਾਰਿਆਂ ਦਾ ਸਹਿਯੋਗ ਹੈ। ਔਰ ਇਹਦੇ ਨਾਲ ਜਿੱਥੇ ਇੰਨੀ ਆਬਾਦੀ ਨੂੰ ਮ, ਜਿਹਨੂੰ ਕਹਿੰਦੇ ਆ ਸੀਵਰੇਜ ਦੀ ਸੁਵਿਧਾ ਮਿਲਣੀ ਆ, ਉੱਥੇ ਪਿੰਡ ਦੀ ਜਿਹੜੀ ਵੈਲਿਊ ਵੱਧਦੀ ਆ, ਜਗ੍ਹਾ ਦੀ ਵੈਲਿਊ ਵੱਧਦੀ ਆ ਲੋਕਾਂ ਨੂੰ, ਕਿਉਂ ਜਦੋਂ ਪਿੰਡ 'ਚ ਸੀਵਰ ਹੋ ਜਾਵੇ ਉਹਦਾ ਉਹਦਾ ਰੂਪ ਹੀ ਹੋਰ ਹੋ ਜਾਂਦਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਨਾਂ ਨੇ ਕੁਝ ਕਲੋਨੀਆਂ ਦੀ ਗੱਲ ਕੀਤੀ ਹੈਗੀ ਹੈ। ਦੇਖੋ, ਅਗਰ ਕੋਈ ਕਲੋਨੀਆਂ ਦਾ ਉਹਨਾਂ ਦਾ ਧਰਮ ਬਣਦਾ ਸੀ, ਉਹ ਤਾਂ ਪੈਸੇ ਵੱਟ ਕੇ ਲਾਂਭੇ ਹੋ ਗਏ। ਅੱਜ ਅਗਰ ਪੰਜਾਬ 'ਚ ਸੋਲਾਂ ਹਜ਼ਾਰ ਇਲੀਗਲ ਕਲੋਨੀਆਂ ਕੱਟ ਹੋਈਆਂ ਤੇ ਇਹਨਾਂ ਲੋਕਾਂ ਨੇ, ਜਿਹੜੇ ਰਾਜਨੀਤਿਕ ਆਦਮੀ ਉਸ ਵੇਲੇ ਸੀਗੇ, ਸਿਰਫ ਕਲੋਨੀਆਂ ਘਟਾਉਂਦੇ ਰਹੇ ਬਹਿ ਕੇ, ਜਿਹਦਾ ਸੰਤਾਪ ਕੌਣ ਭੁਗਤ ਰਿਹਾ? ਪੈਸਾ ਕਿੱਥੋਂ ਲੱਗਣਾ ਸਰਕਾਰ ਦਾ? ਜੇ ਉਹਨਾਂ ਨੇ ਆਪਣਾ ਡਿਊਟੀ ਤੇ ਜ਼ਿੰਮੇਵਾਰੀ ਤਾਂ ਉਹਨਾਂ ਦੀ ਸੀਗੀ। ਲੇਕਿਨ ਮੈਂ ਫੇਰ ਦੁਬਾਰਾ ਬਹੁਤ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਵੀ ਉਹਨਾਂ ਨੇ ਇਸ ਏਰੀਆ ਵੀ ਸਾਰਾ, ਜਿੱਥੇ ਹੁਸ਼ਿਆਰਪੁਰ ਧੰਨਵਾਦੀ ਆ, ਉੱਥੇ ਬਜਵਾੜੇ ਦੇ ਪਿੰਡ ਦੇ ਨਿਵਾਸੀ ਜਿਹੜੇ ਬੜੀ ਵੱਡੀ ਆਬਾਦੀ ਹੈ ਇੱਥੇ, ਉਹ ਸਾਰੇ ਲੋਕ ਮੁੱਖ ਮੰਤਰੀ ਜੀ ਦਾ ਵਿਸ਼ੇਸ਼ ਧੰਨਵਾਦ ਕਰਦੇ ਆ।
ਜੀ, ਜਿਹੜਾ ਇਹ ਅਹ, ਸੀਵਰੇਜ ਪਾਇਆ ਜਾ ਰਿਹਾ, ਇਹ ਕਿੱਥੇ ਜੋੜਿਆ ਜਾਏਗਾ? ਮਤਲਬ ਇਹਨੂੰ ਕਿੱਦਾਂ ਕੀਤਾ ਜਾਏਗਾ?
ਇਹ ਇਹ ਸਰ, ਇਹਦੇ ਲਈ ਸਪੈਸ਼ਲੀ ਇੱਕ ਜਿਹੜਾ ਪਲਾਂਟ ਹੈ, ਜਗ੍ਹਾ ਜਿਹੜਾ ਲੱਗਦਾ ਐਸਟੀਪੀ, ਉਹਦੇ ਲਈ ਜਗ੍ਹਾ ਲਈ ਗਈ ਹੈ। ਉਹ ਵਾਟਰ ਟ੍ਰੀਟਮੈਂਟ ਵੀ ਉੱਥੇ ਹੀ ਕਰੇਗਾ, ਤਦੀ ਇਹਦਾ ਐਡਾ ਵੱਡਾ ਬਜਟ ਹੈ। ਉਹ ਇਕੱਤੀ ਕਰੋੜ ਰੁਪਏ ਦੀ ਲਾਗਤ ਦਾ ਬਜਟ ਵੀ ਤਦੀ ਉਹਦੇ ਵਿੱਚ ਲਿਆ ਗਿਆ।
ਬਜਵਾੜੇ 'ਚ ਹੀ ਕੀਤਾ ਜਾਏਗਾ?
ਬਜਵਾੜੇ ਦੇ ਨਾਲ ਹੀ ਕਿਤੇ ਜਿੱਥੇ ਸੂਟੇਬਲ ਜਗ੍ਹਾ ਡਿਪਾਰਟਮੈਂਟ ਨੇ, ਪਿੰਡ ਦੇ ਲੋਕਾਂ ਨੇ, ਪਿੰਡ ਦੀ ਪੰਚਾਇਤ ਨੇ ਰਲ ਕੇ ਸਾਰਿਆਂ ਨੇ ਡਿਸਾਈਡ ਕੀਤੀ ਹੈ।
ਠੀਕ।
ਲੱਖ ਰੁਪਏ ਦੀ ਲਾਗਤ ਲਾਗਤ ਨਾਲ ਜਗ੍ਹਾ ਕਿੰਨੀ ਜੀ ਹੈ?
ਸੱਠ ਲੱਖ ਦੀ ਜੀ।
ਸੱਠ ਲੱਖ ਰੁਪਏ ਲਾਗਤ ਨਾਲ ਜਗ੍ਹਾ ਲਈ ਗਈ ਹੈ।
ਉਹ ਪਾਣੀ ਖੇਤਾਂ ਨੂੰ ਕਿੰਨਾ ਲੱਗਣਾ ਜੀ ਪਾਣੀ?
ਉਹ ਉਹ ਜਿਹੜਾ ਪਾਣੀ ਸਾਰਾ ਅੱਜਕੱਲ ਕੰਮ ਆਉਂਦਾ, ਪਾਣੀ ਵੇਸਟ ਨਹੀਂ ਜਾਂਦਾ ਅੱਜਕੱਲ।
ਜਿਹੜਾ ਇਹ ਪ੍ਰੋਜੈਕਟ ਅੱਜ ਸ਼ੁਰੂ ਕੀਤਾ ਜਾ ਰਿਹਾ, ਕਿੰਨਾ ਟਾਈਮ 'ਚ ਕੰਪਲੀਟ ਹੋ ਜਾਏਗਾ?
ਕੰਪਲੀਟ ਸਾਲ ਡੇਢ ਸਾਲ।
ਤਕਰੀਬਨ ਡੇਢ ਸਾਲ ਦੇ ਵਿੱਚ ਵਿੱਚ ਮੁਕੰਮਲ ਹੋਏਗਾ, ਮੌਸਮ ਦਾ ਸਾਥ ਰਵੇ। ਔਰ ਸਭ ਤੋਂ ਵੱਡੀ ਗੱਲ ਆ, ਇਹਦੇ ਨਾਲ ਨਾਲ ਤੁਹਾਡਾ ਸੜਕਾਂ ਦਾ ਕੰਮ ਹੈਗਾ ਨਾ ਵਿੱਚੇ?
ਹਾਂ, ਨਾਲ ਹੀ ਸਾਰਾ ਕੁਝ ਰਿਸਟੋਰ ਕਰਕੇ ਦੇਣਾ ਜੀ, ਰਿਸਟੋਰ ਕਰਕੇ।
ਨਾਲ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਆ, ਅਸੀਂ ਕੋਈ ਇਹਨਾਂ ਸਰਕਾਰਾਂ ਵਾਂਗੂ ਨਹੀਂ ਆ ਵੀ ਪਾਤਾ ਸੀਵਰ ਪਾਤਾ ਜੀ, ਲੋਕ ਕਹਿੰਦੇ ਸੀਵਰ ਤਾਂ ਪਾ ਗਿਆ ਜੀ, ਹੁਣ ਸਾਡਾ ਹਾਲ ਪੰਜ ਸਾਲ ਤੋਂ ਅਸੀਂ ਬੈਠੇ ਆ ਤੇ ਹੁਣ ਸੜਕ ਦਾ ਸਾਨੂੰ ਦੱਸੋ ਕਿੱਦਾਂ ਹੋ ਸਕਦਾ। ਲੋਕ ਧੱਕੇ ਖਾਂਦੇ ਰਹੇ, ਲੋਕਾਂ ਦੇ ਟਾਇਰ ਬੱਟੇ ਪਾਉਂਦੇ, ਟਾਇਰ ਪਾੜ ਦਿੰਦੇ ਲੋਕਾਂ ਦੇ। ਲੇਕਿਨ ਇਹਦੇ ਵਿੱਚ ਵਿੱਚ ਨਾਲ ਹੀ ਜ਼ਿੰਮੇਵਾਰੀ ਪਾਈ ਇਹਨਾਂ ਦੇ ਮੈਂ ਨਾਲੋਂ ਨਾਲ ਜਿੱਦਾਂ ਕੰਪਲੀਟ ਹੋਏਗਾ ਉਹਦੇ ਨਾਲ ਹੀ ਸੜਕ ਦੀ ਉਸਾਰੀ ਦਾ ਕੰਮ ਵੀ ਬਜਟ ਜਿਹੜਾ ਹੈ ਵਿੱਚ ਰੱਖਿਆ ਗਿਆ। ਵੱਡੀ ਗੱਲ ਇਹ ਹੈ, ਇਸ ਇਹਦੀ ਖਾਸ ਚੀਜ਼ ਹੈ। ਅੱਗੇ ਨੂੰ ਕੋਈ ਪ੍ਰੋਜੈਕਟ ਜਿਹੜਾ ਮੇਰੇ ਇਲਾਕੇ ਦਾ ਅਫਸਰਾਂ ਨੂੰ ਖਾਸ ਤੌਰ ਤੇ ਗੱਲ ਕਹੀ ਗਈ ਹੈ, ਹਦਾਇਤ ਹੈ ਕਿ ਨਾਲੋਂ ਨਾਲ ਜਿੱਥੇ ਪ੍ਰੋਜੈਕਟ ਪਾਣਾ ਉੱਥੇ ਨਾਲ ਨਾਲ ਸੜਕ ਦੇ ਪੈਸੇ ਵੀ ਨਾਲੇ ਰੱਖਣੇ ਆ, ਤਾਂ ਕਿ ਕੱਲ ਨੂੰ ਫਿਰ ਉਹ ਬਜਟ ਲਈ ਹੋਰ ਤਿੰਨ ਸਾਲ ਲੰਘ ਜਾਂਦੇ ਆ, ਅਗਲੀ ਸਰਕਾਰ ਤੱਕ ਜਾਂਦੇ ਰਹਿੰਦੇ ਇਹ ਲੋਕ। ਸੋ ਇਦਾਂ ਦੇ ਸਾਰੇ ਪ੍ਰਬੰਧ ਅਸੀਂ ਕੀਤੇ ਆ। ਮੈਂ ਬਜਵਾੜੇ ਦੇ ਸਾਰੇ ਨਿਵਾਸੀਆਂ ਨੂੰ ਇਹ ਨਿਵੇਦਨ ਕਰਦਾ ਵੀ ਜਿੱਥੇ ਡਿਪਾਰਟਮੈਂਟ ਨੂੰ ਸਹਿਯੋਗ ਦੀ ਲੋੜ ਹੈ, ਕਿਉਂਕਿ ਔਕੜਾਂ ਵੀ ਆਉਂਦੀਆਂ ਥੋੜ੍ਹੀਆਂ ਜਿਹੀਆਂ, ਜਦੋਂ ਪੱਟ ਹੁੰਦੇ ਆ ਇਲਾਕੇ, ਥੜੀਆਂ ਟੁੱਟਦੀਆਂ, ਕੁਝ ਹੋਰ ਹੁੰਦਾ, ਇਹਦੇ ਵਿੱਚ ਸਾਡੇ ਅੱਛੇ ਕੰਮ ਦੇ ਲਈ ਸਾਨੂੰ ਜਦੋਂ ਅਸੀਂ ਘਰ ਬਣਾਉਂਦੇ ਆ, ਕੰਧ ਢਾਉਂਦੇ, ਸੌ ਕੰਮ ਕਰਦੇ ਆ, ਇਹਦੇ ਵਿੱਚ ਤੁਹਾਡਾ ਸਹਿਯੋਗ ਬਹੁਤ ਜ਼ਰੂਰੀ ਆ। ਤੁਹਾਨੂੰ ਹੀ ਫਾਇਦਾ ਹੋਣਾ, ਤੁਹਾਡੀਆਂ ਆਉਣ ਵਾਲੇ ਟਾਈਮ ਨੂੰ ਜਨਰੇਸ਼ਨਾਂ ਨੂੰ ਫਾਇਦਾ ਹੋਣਾ, ਬੱਚੇ ਦਾ ਆਨੰਦ ਮਾਣੂਗੇ ਟਾਇਲਟਸ ਦਾ। ਠੀਕ।